ਕਿ ਬੀਬੀਐਮਬੀ ਜਿਹੜਾ ਹੈਗਾ, ਉਹ ਪੰਜਾਬ ਦੇ ਬਜਟ ਚੋਂ 60% ਹੀ ਲੈਂਦਾ, ਕਿ ਵੀ ਜਿਹੜਾ ਕੁੱਲ ਬੀਬੀਐਮਬੀ ਦਾ ਬਜਟ ਹੈ, ਉਹਦਾ 60% ਹੀ ਪੰਜਾਬ ਦੇ ਹਿੱਸੇ ਆਉਂਦਾ, ਬਾਕੀ 40% ਹਰਿਆਣਾ ਤੇ ਰਾਜਸਥਾਨ ਦੇ ਹਿੱਸੇ ਆਉਂਦਾ, ਉਹ ਆਪਣੇ ਹਿਸਾਬ ਨਾਲ ਵੰਡ ਲੈਂਦੇ ਨੇ। ਤਨਖਾਹਾਂ, ਭੱਤੇ, ਖਰਚੇ, ਹੈ ਨਾ, ਰਹਿਣ ਸਹਿਣ ਜੋ ਵੀ ਹੈ, ਬੰਦੇ ਡੈਪੂਟੇਸ਼ਨ ਤੇ ਆਉਣ, ਕਿਤੋਂ ਆਉਣ, ਤਨਖਾਹ ਦਾ ਖਰਚਾ 60% ਹੀ ਸਾਡੇ ਸਿਰ ਪੈਣਾ। ਜੇ 1000 ਰੁਪਇਆ ਮਿਲਦਾ ਤਾਂ 600 ਰੁਪਇਆ ਅਸੀਂ ਦੇਣਾ, ਜੇ ਲੱਖ ਰੁਪਇਆ ਮਿਲਦਾ ਤਾਂ 60,000 ਰੁਪਇਆ ਅਸੀਂ ਦੇਣਾ। ਮਤਲਬ ਕੁੱਲ ਬਜਟ ਦਾ ਬੀਬੀਐਮਬੀ ਦਾ 60% ਹੀ ਪੰਜਾਬ ਦੇ ਹਿੱਸੇ। ਹੁਣ ਜੇ ਇਹ ਪਹਿਲੂ ਹੈ ਤਾਂ ਸਾਰਾ ਹਿਸਾਬ ਕਿਤਾਬ 60% ਹੀ ਹੋਣਾ ਚਾਹੀਦਾ। ਪਰ ਕਹਿੰਦੇ ਪਿਛਲੇ 10-12 ਸਾਲਾਂ ਤੋਂ ਬੀਬੀਐਮਬੀ ਜੋ ਡੈਮਾਂ ਦੀ ਰੱਖ ਰਖਾਵ ਲਈ ਖਰਚ ਲੈ ਰਿਹਾ, ਉਹ ਇਕੱਲੇ ਪੰਜਾਬ ਤੋਂ ਹੀ ਵਸੂਲੀ ਜਾਂਦਾ। ਹਰਿਆਣਾ ਰਾਜਸਥਾਨ ਦੀ ਵਾਰੀ ਨਹੀਂ ਆਉਂਦੀ। ਨਾ ਉਹ ਬੋਲਣ, ਪਾਣੀ ਸਾਨੂੰ ਵੱਧ ਚਾਹੀਦਾ, ਪਾਣੀ ਸਾਨੂੰ ਆਪਣੀ ਲੋੜ ਅਨੁਸਾਰ ਚਾਹੀਦਾ।